ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਜੋ ਅੰਮ੍ਰਿਤ ਵੇਲੇ ਦੀ ਪ੍ਰਾਪਤੀ ਹੋਈ ਹੈ ਔਰ ਉਸ ਦੀ ਸੰਭਾਲ ਦਾ ਬਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਖਸ਼ਣਾ ਕੀਤਾ ਹੈ। ਆਪਾਂ ਕਈ ਵਾਰ ਗੱਲ ਕੀਤੀ ਹੈ ਵੀ ਸਮਾਂ ਤਾਂ ਸਾਰਿਆਂ ਲਈ ਸਾਰਿਆਂ ਦੇ ਲਈ ਉਹੋ ਹੀ ਹੁੰਦਾ ਹੈ। ਹੁਣ ਅੰਮ੍ਰਿਤ ਵੇਲਾ ਸਾਰਿਆਂ ਲਈ ਹੈ, ਪਰ ਕਿਸੇ ਨੇ ਸੰਭਾਲ ਲਿਆ, ਕਿਸੇ ਨੇ ਗਵਾ ਦਿੱਤਾ। ਇੱਕ ਨੇ ਉੱਦਮ ਕੀਤਾ, ਉੱਠਿਆ, ਇਸ਼ਨਾਨ ਪਾਣੀ ਕੀਤਾ, ਆਪਣੇ ਰਾਮ ਨੂੰ, ਆਪਣੇ ਅੱਲਾ ਨੂੰ, ਆਪਣੇ ਵਾਹਿਗੁਰੂ ਨੂੰ ਯਾਦ ਕੀਤਾ ਹੈ। ਆਪਣੇ ਪਿਆਰੇ ਦੀ, ਆਪਣੇ ਇਸ਼ਟ ਦੀ ਯਾਦ ਵਿੱਚ ਕੁਝ ਸਮਾਂ ਬੈਠਾ ਹੈ। ਤੇ ਇੱਕ ਉਹ ਹੈ ਜਿਹਨੂੰ ਕੋਈ ਫਰਕ ਹੀ ਨਹੀਂ ਪੈਂਦਾ, ਉਹਦੇ ਲਈ ਭਾਵੇਂ ਜਿਹੜਾ ਵੀ ਸਮਾਂ ਹੋਵੇ, ਹੁਣ ਇੱਕ ਇਨਸਾਨ ਹੈ, ਉਹਨੇ ਕਹਿਣਾ ਇਹ ਇਹ ਵੇਲਾ ਮੇਰਾ ਬਾਣੀ ਪੜ੍ਹਨ ਦਾ ਵੇਲਾ, ਇਹ ਵੇਲਾ ਮੇਰੇ ਸਿਮਰਨ ਕਰਨ ਦਾ ਵੇਲਾ, ਇਹ ਵੇਲਾ ਮੇਰੇ ਗੁਰੂ ਘਰ ਜਾਣ ਦਾ ਵੇਲਾ। ਪਰ ਆਮ ਜਿਹੜਾ ਉਹ ਕਹਿੰਦਾ ਇਹ ਮੇਰੇ ਸੌਣ ਦਾ ਵੇਲਾ, ਇਹ ਮੇਰੇ ਖਾਣ ਦਾ ਵੇਲਾ, ਇਹ ਮੇਰੇ ਹੰਢਾਉਣ ਦਾ ਵੇਲਾ ਹੈ। ਸੋ ਤਾਂ ਕਰਕੇ ਭਾਈ ਸਮਾਂ ਸਾਰਿਆਂ ਲਈ ਇੱਕੋ ਹੈ, ਪਰ ਕੋਈ ਇਸੇ ਸਮੇਂ ਤੋਂ ਲਾਹਾ ਲੈ ਲੈਂਦਾ ਹੈ ਤੇ ਕੋਈ ਵਿਅਰਥ ਗਵਾ ਲੈਂਦਾ। ਬੜੀ ਵਾਰੀ ਇਸ ਗੱਲ ਤੇ ਆਪਾਂ ਵਿਚਾਰ ਕੀਤੀ ਹੈ। ਸੋ ਆਓ ਸਾਡੇ ਸਵੱਲੇ ਭਾਗ ਨੇ, ਵੱਡੇ ਭਾਗ ਨੇ, ਸੱਚੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਆ ਕੇ ਬੈਠੇ ਹਾਂ। ਰੋਜ਼ਾਨਾ ਵਾਂਗ ਗੁਰਬਾਣੀ ਦੇ ਜਾਪ ਸਰਵਣ ਕੀਤੇ ਹੈ, ਸਿਮਰਨ ਨਾਲ ਜੁੜੇ ਹੋ ਤੇ ਹੁਣ ਜੋ ਕਈ ਰੋਜ਼ ਤੋਂ ਸਤਿਗੁਰਾਂ ਦੇ ਲੜੀਵਾਰ ਇਤਿਹਾਸ ਚੱਲ ਰਹੇ ਹੈ, ਉਹਦੇ ਵਿੱਚ ਆਪਾਂ ਕੁਝ ਸਮਾਂ ਹਾਜ਼ਰੀ ਲਵਾਉਣੀ ਹੈ। ਰੋਜ਼ਾਨਾ ਲਵਾਉਂਦੇ ਹੋ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਬੈਠਣ ਦਾ ਯਤਨ ਕਰਨਾ ਹੈ। ਜਿਹੜੇ ਤਿਆਰੀ ਕਰ ਰਹੇ ਹੋ, ਪਹੁੰਚ ਕੇ ਭਾਈ ਗੁਰੂ ਘਰ ਹਾਜ਼ਰ ਹੋਵੋ। ਸਤਿਗੁਰਾਂ ਦੀ ਮਹਿਮਾ ਨੂੰ ਗਾਉਣਾ ਤੇ ਸੁਣਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਹਰ ਰੋਜ਼ ਵਾਂਗ ਹਾਜ਼ਰੀਆਂ ਲਗਵਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਘਰਾਂ ਦੇ ਵਿੱਚ ਬੈਠੇ ਜਿਹੜੇ ਸੁਣਦੇ ਐ, ਉਹ ਵੀ ਭਾਈ ਦੋਨੋਂ ਹੱਥ ਜੋੜ ਕਰਕੇ ਕਲਗੀਧਰ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਗੱਜ ਕੇ ਫਤਿਹ ਬੁਲਾਇਆ ਕਰੋ। ਤੁਹਾਡੀ ਆਵਾਜ਼ ਇੱਥੇ ਤਾਂ ਨਹੀਂ ਪਹੁੰਚਣੀ, ਸਾਨੂੰ ਤਾਂ ਨਹੀਂ ਪਤਾ ਲੱਗਣਾ ਵੀ ਕਿੰਨੇ ਘਰ ਦੇ ਵਿੱਚ ਬੈਠਿਆਂ ਬੋਲਿਆ, ਜਵਾਬ ਫਤਿਹ ਦਾ ਦਿੱਤਾ ਹੈ ਕਿ ਨਹੀਂ ਦਿੱਤਾ। ਪਰ ਬਾਜਾਂ ਵਾਲੇ ਮਾਹੀ ਦੇ ਚਰਨਾਂ ਤੱਕ ਆਵਾਜ਼ ਜ਼ਰੂਰ ਪਹੁੰਚਣੀ ਹੈ ਜੇ ਕਿਤੇ ਦਿਲੋਂ ਬੋਲਿਆ ਹੋਏਗਾ। ਜੇ ਕਿਤੇ ਦਿਲੋਂ ਬੋਲਿਆ ਹੋਏਗਾ ਤਾਂ ਸੱਚਖੰਡ ਦੇ ਵਿੱਚ ਹਾਜ਼ਰੀ ਜ਼ਰੂਰ ਲੱਗ ਜਾਣੀ ਹੈ। ਤਾਂ ਕਰਕੇ ਹਮੇਸ਼ਾ ਇਸ ਗੱਲ ਨੂੰ ਚੇਤੇ ਵਿੱਚ ਰੱਖਣਾ, ਕਿਸੇ ਨੂੰ ਸੁਣਾਉਣ ਲਈ ਨਹੀਂ, ਕਿ ਕਿਸੇ ਨੇ ਜਵਾਬ ਦੇਣਾ ਕਿ ਨਹੀਂ ਦੇਣਾ, ਇਸ ਗੱਲੋਂ ਕਿਸੇ ਨੇ ਸੁਣਨਾ ਹੈ ਕਿ ਨਹੀਂ ਸੁਣਨਾ, ਇਸ ਗੱਲ ਨੂੰ ਮੁੱਖ ਰੱਖਦਿਆਂ ਨਹੀਂ, ਲੋਕਾਚਾਰੀ ਨਹੀਂ ਕਰਨੀ। ਇੱਕੋ ਇੱਕ ਅਕਾਲ ਪੁਰਖ ਜੀਆਂ ਨੂੰ ਹਮੇਸ਼ਾ ਚੇਤਾ ਰੱਖਣਾ ਹੈ। ਕਲਗੀਧਰ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੂੰ ਚੇਤਾ ਰੱਖ ਕੇ ਫਤਿਹ ਬੁਲਾ ਦਿਆ ਕਰੋ। ਸੋ ਤਾਂ ਕਰਕੇ ਹਾਜ਼ਰੀ ਸਾਡੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਲੱਗ ਜਾਂਦੀ ਹੈ। ਸੋ ਆਓ, ਗੁਰੂ ਦੀ ਗੋਦ ਵਿੱਚ ਬੈਠੇ ਹੋ ਆਪ ਜੀ ਵੀ ਦੋਨੋਂ ਹੱਥ ਜੋੜ ਕਰਕੇ ਹਾਜ਼ਰ ਹੋਣ ਦਾ ਸਬੂਤ ਦਿੰਦੇ ਆ। ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖਣਾ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀਆਂ ਨੇ ਸਰਵਣ ਕੀਤਾ ਹੈ ਸਤਿਗੁਰਾਂ ਦੇ ਵੱਡੇ ਤੇ ਨਿੱਕੇ ਫਰਜ਼ੰਦ ਕਿਸ ਤਰ੍ਹਾਂ ਸਾਹਿਬ ਜੀਆਂ ਨੇ ਜੋੜਾ ਜੋੜਾ ਕਰਕੇ ਖਾਲਸਾ ਜੀ ਤੁਹਾਡੇ ਸਿਰ ਦੇ ਉੱਤੋਂ ਵਾਰ ਦਿੰਦੇ ਆ। ਕੋਈ ਕਹਿੰਦਾ ਮੈਂ ਆਪਣੇ ਪੁੱਤਰ ਤੋਂ ਮਾਇਆ ਵਾਰਦਾ, ਕੋਈ ਸਿੱਕੇ ਵਾਰਦਾ ਹੈ। ਪਹਿਲੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਸੋਨਾ ਵਾਰ ਦਿੰਦੇ ਹੁੰਦੇ ਹੋਣਗੇ, ਕੋਈ ਮਹਿੰਗੂ ਮਹਿੰਗੀ ਵਸਤੂ ਵਾਰ ਦਿੰਦੇ ਹੋਣਗੇ, ਪਰ ਖਾਲਸਾ ਜੀ ਤੁਹਾਡਾ ਪਿਤਾ ਐਸਾ ਪਿਤਾ ਸੀ ਜਿਹਨੇ ਆਪਣਾ ਸਾਰਾ ਕੁਝ ਹੀ ਆਪਣੇ ਖਾਲਸੇ ਪੁੱਤਰ ਦੇ ਉੱਤੋਂ ਵਾਰ ਦਿੱਤਾ। ਗੱਜ ਕੇ ਆਖੋ ਸਤਨਾਮ। ਐਵੇਂ ਨਹੀਂ ਪੁੱਤਰ ਬਣਾਇਆ, ਐਵੇਂ ਨਹੀਂ ਆਖਿਆ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਅੱਗੇ ਜਾ ਕੇ ਸਰਵਣ ਕਰੋਗੇ ਤੁਸੀਂ। ਪਰ ਐਵੇਂ ਨਹੀਂ ਕਿਹਾ, ਉਹ ਕਰਕੇ ਵਿਖਾਇਆ ਵੀ ਹੈ। ਨਾ ਹੀ ਐਸਾ ਕਿਤੇ ਪਿਤਾ ਲੱਭਣਾ ਹੈ, ਨਾ ਹੀ ਕਿਤੇ ਐਸਾ ਗੁਰੂ ਲੱਭਣਾ ਹੈ। ਗੱਜ ਕੇ ਆਖੋ ਸਤਨਾਮ। ਐਵੇਂ ਨਹੀਂ, ਉਹ ਸਾਰਾ ਕੁਝ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਰਕੇ ਵਿਖਾਇਆ। ਗੱਲ ਕਰਦੇ ਸੀ ਵੀ ਕੋਈ ਕੁਝ ਵਾਰ ਦੇਵੇਗਾ, ਉਹਨੇ ਚਾਰੇ ਪੁੱਤਰ ਵਾਰੇ। ਪਹਿਲਾਂ ਪਿਤਾ ਵਾਰਿਆ ਹੈ, ਫਿਰ ਆਪਣੀ ਭੂਆ ਦੇ ਸਕੇ ਪੁੱਤਰ ਵਾਰ ਦਿੱਤੇ, ਪ੍ਰਾਨਾਂ ਤੋਂ ਪਿਆਰੇ ਸਿੰਘ ਵਾਰ ਦਿੱਤੇ।
ਹਲੇ ਹੋਰ ਵਾਰਨੇ ਹੈ, ਅੱਗੇ ਜਿਹੜਾ ਇਤਿਹਾਸ ਆਪ ਜੀਆਂ ਨੇ ਸਰਵਣ ਕਰਨਾ ਹੈ। ਆਪਣੇ ਪਿਤਾ ਦੀ ਵਸਾਈ ਹੋਈ ਸਾਰੀ ਉਹ ਧਰਤੀ ਵਾਰ ਦਿੱਤੀ, ਰੱਖਿਆ ਕੁਝ ਨਹੀਂ ਪਿਆਰਿਓ। ਤਾਂ ਕਰਕੇ ਹਮੇਸ਼ਾ ਡੁੱਬੇ ਰਿਹਾ ਕਰੀਏ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਵਿੱਚ। ਜਿੱਥੇ ਇਤਿਹਾਸ ਚੱਲਦਾ ਸੀ ਸੁਰਤੀਆਂ ਲੈ ਕੇ ਚੱਲਿਓ। ਸਤਿਗੁਰੂ ਜੀ ਇਤਿਹਾਸਕਾਰ ਲਿਖਦੇ ਨੇ, ਅੱਠ ਪੋਹ ਨੂੰ ਚਮਕੌਰ ਤੋਂ ਆਪਾਂ ਸ਼ੁਰੂ ਕਰਾਂਗੇ, ਕਿਉਂਕਿ ਫਿਰ ਲੜੀ ਇੱਕ ਬਣ ਜਾਂਦੀ ਹੈ। ਅੱਠ ਪੋਹ ਸ਼ਾਮੀ ਸਤਿਗੁਰੂ ਜੀ ਚੱਲਦੇ ਨੇ। ਚੱਲਦਿਆਂ ਚੱਲਦਿਆਂ ਗੁਰੂ ਸਾਹਿਬ ਜੀ ਰਸਤੇ ਦੇ ਵਿੱਚ ਪਹੁੰਚਦੇ ਆ ਇੱਕ ਜੰਡ ਦੇ ਥੱਲੇ, ਥੋੜ੍ਹਾ ਜਿਹਾ ਚਿਰ ਆਰਾਮ ਕਰਦੇ ਨੇ। ਉੱਥੇ ਅੱਜ ਵੀ ਬੀੜ ਜੰਡ ਸਾਹਿਬ ਗੁਰੂ ਅਸਥਾਨ ਬਣਿਆ ਹੋਇਆ ਹੈ। ਇੱਥੇ ਨੇੜੇ ਦੇ ਗੁੱਜਰ ਸੀ, ਦੋ ਗੁੱਜਰ ਕਹਿੰਦੇ ਸਤਿਗੁਰੂ ਜੀ ਜੰਡ ਦੇ ਥੱਲੇ ਜਿੱਥੇ ਬੈਠੇ ਸੀ ਨਾ, ਇੱਥੇ ਗੁਰੂ ਸਾਹਿਬ ਜੀਆਂ ਦੇ ਪਾਸ ਕਹਿੰਦੇ ਇਹਨਾਂ ਦੀਆਂ ਮੱਝਾਂ ਗਵਾਚ ਗਈਆਂ। ਮੱਝਾਂ ਨੂੰ ਲੱਭਦੇ ਲੱਭਦੇ ਕਹਿੰਦੇ ਆਏ, ਦੇਖਿਆ ਵੀ ਕੋਈ ਇਨਸਾਨ ਹੈ ਜਿਹੜਾ ਜੰਡ ਦੇ ਥੱਲੇ ਪਿਆ ਹੈ। ਦੂਰੋਂ ਨਿਗਾਹ ਪਈ, ਨੇੜੇ ਆ ਕੇ ਵੇਖਿਆ, ਕਹਿੰਦੇ ਇਹ ਸਤਿਗੁਰੂ ਜੀ ਨੇ। ਮਨ ਦੇ ਵਿੱਚ ਭੈੜੀ ਬਿਰਤੀ ਆ ਗਈ। ਮਨ ਦੇ ਵਿੱਚ ਇਹ ਆ ਗਿਆ ਵੀ ਇਹਨਾਂ ਤੇ ਤਾਂ ਇਨਾਮ ਰੱਖੇ ਹੋਏ ਐ ਬਾਦਸ਼ਾਹਤ ਨੇ, ਵੀ ਜੇ ਇਹਨਾਂ ਨੂੰ ਫੜਾ ਦਈਏ, ਸ਼ਿਕਾਇਤ ਕਰ ਦਈਏ, ਕਿਤੇ ਬੜੇ ਇਨਾਮ ਮਿਲਣਗੇ। ਜਿਹੜੀਆਂ ਮੱਝਾਂ ਲੱਭਦੇ ਫਿਰਦੇ ਆ ਉਹਨਾਂ ਤੋਂ ਦੁੱਗਣੀ ਕੀਮਤ ਮਿਲ ਜਾਣੀ ਹੈ, ਨਾਲੇ ਇਹਨਾਂ ਕੋਲ ਜਿਹੜਾ ਕੋਈ ਧਨ ਹੋਏਗਾ ਉਹ ਪ੍ਰਾਪਤ ਕਰ ਲਵਾਂਗੇ। ਇਹਨਾਂ ਨੇ ਕਹਿੰਦੇ ਸਤਿਗੁਰੂ ਜੀ ਦੇ ਪਾਸ ਆ ਕੇ ਨਾ ਪਹਿਲਾਂ ਇਦਾਂ ਗੱਲਾਂ ਕੀਤੀਆਂ ਗੁਰੂ ਸਾਹਿਬ ਨਾਲ, ਦੱਸਿਆ ਕੌਣ ਹੋ ਤੁਸੀਂ, ਪਛਾਣ ਕਰ ਲਈ। ਤੇ ਫਿਰ ਕਹਿੰਦੇ ਇਹਨਾਂ ਨੇ ਜਦੋਂ ਚਾਹਿਆ ਵੀ ਅਸੀਂ ਰੌਲਾ ਪਾਈਏ, ਉੱਚੀ ਉੱਚੀ ਬੋਲਣ ਲੱਗ ਪਏ। ਗੁਰੂ ਸਾਹਿਬ ਕਹਿੰਦੇ ਹੌਲੀ ਬੋਲੋ, ਫੌਜਾਂ ਫਿਰਦੀਆਂ ਨੇ, ਲੱਭਦੇ ਫਿਰਦੇ ਆ ਸਾਨੂੰ, ਹੌਲੀ ਬੋਲੋ ਤੁਸੀਂ ਜਰਾ। ਕਹਿੰਦੇ ਜੀ ਨਹੀਂ, ਤੁਸੀਂ ਕਹਿੰਦੇ ਬਾਗੀ ਹੋ, ਸਰਕਾਰ ਦੇ ਭਗੌੜੇ ਹੋ, ਅਸੀਂ ਥੋੜਾ ਡਰਦੇ ਆ, ਅਸੀਂ ਚੋਰ ਨਹੀਂ, ਏਦਾਂ ਬੋਲਦੇ ਆ। ਪਰ ਗੁਰੂ ਸਾਹਿਬ ਕਹਿੰਦੇ ਇੱਥੇ ਇਹਨਾਂ ਕੋਲ ਨਾ ਸਤਿਗੁਰਾਂ ਦੇ ਪਾਸ ਇਤਿਹਾਸ ਲਿਖਦਾ ਇੱਕ ਖੰਜਰ ਸੀ।
ਉਹਨੂੰ ਸੋਨੇ ਦੀ ਉਹਦਾ ਜਿਹੜਾ ਮੁੱਠਾ ਸੀ ਉਹ ਪਾਣ ਚੜੀ ਹੋਈ ਹੈ, ਸੋਨੇ ਦੀ ਪਰਤ ਚੜੀ ਹੋਈ ਹੈ, ਜਿਹੜਾ ਬੜਾ ਮਹਿੰਗਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਲਓ ਆਹ ਲੈ ਲਓ, ਤੁਹਾਨੂੰ ਮਾਇਆ ਚਾਹੀਦੀ ਹੈ, ਆਹ ਲੈ ਲਓ, ਤੁਸੀਂ ਇਹਨੂੰ ਵੇਚੋਗੇ ਨਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੰਮ ਨਹੀਂ ਕਰਨਾ ਪਏਗਾ, ਇਤਨੀ ਕੁ ਮਾਇਆ ਦਾ ਇਹ ਵਿਕਣਾ ਹੈ। ਖੰਜਰ ਗੁਰੂ ਸਾਹਿਬ ਜੀਆਂ ਨੇ ਦੇ ਦਿੱਤਾ, ਪਰ ਉਹ ਫਿਰ ਵੀ ਕਹਿੰਦੇ ਇਹ ਤਾਂ ਪ੍ਰਾਪਤ ਹੋ ਗਿਆ, ਲਾਲਚ ਵਸ ਹੋ ਕੇ ਕਹਿੰਦੇ ਫਿਰ ਵੀ ਨਾ ਹਟੇ। ਫਿਰ ਰੌਲਾ ਪਾਉਣ ਦਾ ਯਤਨ ਕਰਦੇ ਐ, ਇਤਿਹਾਸ ਲਿਖਦਾ ਫਿਰ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜਿਹੜੀ ਸ਼੍ਰੀ ਸਾਹਿਬ ਕੋਲ ਸੀ ਨਾ, ਇਹਨਾਂ ਦੋਨਾਂ ਜਣਿਆਂ ਨੂੰ ਕਹਿੰਦੇ ਇੱਥੇ ਗੁਰੂ ਸਾਹਿਬ ਜੀਆਂ ਨੇ ਆਪਣੀ ਉਸ ਸ਼੍ਰੀ ਸਾਹਿਬ ਦੇ ਨਾਲ ਸੋਧਾ ਲਾ ਦਿੱਤਾ, ਕਿਉਂਕਿ ਹੁਣ ਕਰਨਾ ਪੈਣਾ ਸੀ, ਹੱਲ ਕੋਈ ਨਹੀਂ ਸੀ, ਸਮਝਦੇ ਇਹ ਹੈ ਨਹੀਂ ਸੀ। ਇਤਿਹਾਸ ਦੱਸਦਾ ਕਹਿੰਦੇ ਇੱਥੇ ਫਿਰ ਇਹਨਾਂ ਨੂੰ ਸੋਧਾ ਗੁਰੂ ਸਾਹਿਬ ਜੀਆਂ ਨੇ ਲਾਇਆ। ਇਸ ਤੋਂ ਬਾਅਦ ਬਹਿਲੌਲਪੁਰ ਜਾਂਦੇ ਐ, ਫਿਰ ਇੱਕ ਸਥਾਨ ਆਉਂਦਾ ਝਾੜ ਸਾਹਿਬ। ਇੱਥੇ ਗੁਰੂ ਸਾਹਿਬ ਜੀ ਇੱਕ ਫਕੀਰ ਨੂੰ ਵੀ ਮਿਲੇ ਸੀ। ਇਸ ਤੋਂ ਬਾਅਦ ਸਤਿਗੁਰੂ ਜੀ ਪਹੁੰਚਦੇ ਆ ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚ, ਕਿਉਂਕਿ ਦਿਨ ਚੜ੍ਹਨ ਲੱਗ ਪਿਆ। ਦਿਨ ਚੜ੍ਹਨ ਲੱਗ ਪਿਆ, ਦਿਨੇ ਇਹ ਸੀ ਵੀ ਫੌਜਾਂ ਫਿਰਦੀਆਂ ਨੇ, ਪਛਾਣ ਹੋ ਜਾਣੀ ਹੈ। ਤਾਂ ਕਰਕੇ ਗੁਰੂ ਸਾਹਿਬ ਜੀਆਂ ਨੇ ਜੰਗਲੀ ਜਿਹੜਾ ਇਲਾਕਾ ਸੀ, ਰਸਤਾ ਸੀ, ਉਹਨੂੰ ਚੁਣਿਆ। ਸਾਹਿਬ ਜੀ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਐ। ਜਿਹੜੀ ਟਿੰਡ ਜਿਉਣੇ ਨੇ ਦਿੱਤੀ ਸੀ, ਉਹ ਟਿੰਡ ਹੁਣ ਅੱਗ ਬੁਝ ਚੁੱਕੀ ਸੀ। ਉਹੋ ਹੀ ਟਿੰਡ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਏਦਾਂ ਸਿਰਹਾਣੇ ਰੱਖ ਕੇ, ਕਿਉਂਕਿ ਅਨੰਦਪੁਰ ਸਾਹਿਬ ਤੋਂ ਚੱਲੇ ਸੀ ਉਦੋਂ ਦੇ ਕਿਤੇ ਮਾੜੀ ਮੋਟੀ ਨੀਂਦ ਲਈ ਹੋਣੀ ਹੈ ਅਨੰਦਪੁਰ ਸਾਹਿਬ ਦੇ ਵਿੱਚ। ਮੁੜ ਕੇ ਸਤਿਗੁਰੂ ਜੀ ਸੁੱਤੇ ਨਹੀਂ ਦੋ ਤਿੰਨ ਰਾਤਾਂ, ਨਾ ਹੀ ਕੋਈ ਅੰਨ ਜਲ ਛਕਿਆ, ਕਿਉਂਕਿ ਅਨੰਦਪੁਰ ਸਾਹਿਬ ਜਦੋਂ ਛੱਡਿਆ ਆਪ ਜੀਆਂ ਨੇ ਸਰਵਣ ਕੀਤਾ ਸੀ। ਉਹ ਸਮਾਂ ਇਹੋ ਜਿਹਾ ਸੀ ਉਦੋਂ ਸੁੱਝਦਾ ਥੋੜ੍ਹਾ ਹੀ ਸੀ ਕੁਝ, ਨੀਂਦਰਾਂ ਕਿੱਥੇ ਆਉਂਦੀਆਂ ਸੀ ਉਦੋਂ। ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਵੈਰੀ ਸਾਹਮਣੇ ਖੜਾ ਹੈ ਤੇ ਅੱਖਾਂ ਦੇ ਵਿੱਚ ਨੀਂਦਰ ਕਿੱਥੇ ਪੈ ਸਕਦੀ ਸੀ। ਚਮਕੌਰ ਦੀ ਗੜ੍ਹੀ ਵਿੱਚ ਵੀ ਆਪ ਪਹਿਰੇਦਾਰੀ ਕੀਤੀ, ਉੱਥੇ ਵੀ ਨਹੀਂ ਆਰਾਮ ਕੀਤਾ। ਤੇ ਹੁਣ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚੇ ਐ।
ਸਤਿਗੁਰਾਂ ਨੇ ਇੱਕ ਦਰਖਤ ਵੇਖਿਆ, ਉਥੇ ਉਹੋ ਹੀ ਟਿੰਡ ਜਿਹੜੀ ਜਿਉਣੇ ਨੇ ਦਿੱਤੀ ਸੀ ਉਹਨੂੰ ਰੱਖਿਆ। ਸ਼੍ਰੀ ਸਾਹਿਬ ਹੱਥ ਦੇ ਵਿੱਚ ਫੜੀ ਹੋਈ ਹੈ। ਪਹਿਲਾਂ ਸਤਿਗੁਰੂ ਜੀ ਬਹਿ ਜਾਂਦੇ ਹੈ, ਬਹਿ ਕਰਕੇ ਫਿਰ ਉੱਥੇ ਆਹ ਪੰਕਤੀਆਂ ਉਚਾਰਨ ਕਰਦੇ ਐ। ਆਓ ਪਹਿਲਾਂ ਆਪਾਂ ਕਿਸੇ ਕਵੀ ਦੀ ਲਿਖੀ ਹੋਈ ਬੜੀ ਪਿਆਰੀਆਂ ਸਤਰਾਂ ਦੋ ਕੁ ਬੋਲ ਕੇ ਉਸ ਤੋਂ ਬਾਅਦ ਸਤਿਗੁਰਾਂ ਦੀ ਰਚਨਾ ਉਹਨੂੰ ਸਾਂਝਿਆਂ ਕਰਾਂਗੇ। ਉਹ ਕੀ ਕਹਿੰਦਾ ਹੈ? ਕਹਿੰਦਾ ਜਾਵੀਂ ਨੀ ਸੁਣ ਜਾਵੀਂ ਵਾਏ, ਨੀ ਤੂੰ ਛਮ ਛਮ ਕਰਦੀ ਜਾਵੀਂ ਨੀ, ਜਿਹੜਾ ਸਾਡਾ ਹਾਲ ਵੇਖਿਆ ਮਿੱਤਰ ਪਿਆਰੇ ਨੂੰ ਜਾ ਸੁਣਾਵੀਂ ਨੀ, ਜਾਵੀਂ ਨੀ ਸੁਣ ਜਾਵੀਂ ਵਾਏ। ਹਵਾ ਨੂੰ ਸੁਨੇਹਾ ਸਤਿਗੁਰੂ ਜੀ ਦੇ ਰਹੇ ਨੇ। ਉਹ ਕਵੀ ਲਿਖਦਾ ਵੀ ਜਿਹੜਾ ਮੇਰਾ ਹਾਲ ਵੇਖਿਆ ਨਾ, ਬਾਜਾਂ ਵਾਲੇ ਪ੍ਰੀਤਮ ਕਹਿੰਦੇ ਨੇ, ਉਹ ਉਸ ਮਿੱਤਰ ਪਿਆਰੇ ਕੋਲ ਤੂੰ ਜਾਏਂਗੀ ਨਾ, ਉਹਨੂੰ ਸੁਣਾਵੀਂ। ਕੀ ਹੈ? ਖਿਆਲ ਪਾਤਸ਼ਾਹੀ ਦਸਵੀਂ, ਸਤਿਗੁਰਾਂ ਦੀ ਰਚਨਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਤਿਗੁਰਾਂ ਦੇ ਮਨ ਦੀ ਦਸ਼ਾ, ਉਸ ਅਕਾਲ ਪੁਰਖ ਨੂੰ, ਮਿੱਤਰ ਨੂੰ, ਪਿਆਰੇ ਨੂੰ ਕਹਿੰਦੇ ਸਾਡਾ ਹਾਲ ਦੱਸਿਆ ਜਾਵੇ। ਮੁਰੀਦ ਹੁੰਦਾ ਹੈ ਚੇਲਾ, ਸ਼ਾਗਿਰਦ। ਆਪ ਜੀਆਂ ਨੇ ਬੜੀ ਵਾਰ ਸਰਵਣ ਕੀਤਾ ਹੈ। ਤੇ ਇੱਥੇ ਸਤਿਗੁਰੂ ਕਹਿੰਦੇ ਨੇ ਉਸ ਮੇਰੇ ਇਸ਼ਟ ਨੂੰ ਇਸ ਮੁਰੀਦ ਦਾ ਹਾਲ ਦੱਸੀ। ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ। ਅੱਜ ਮੈਂ ਕਹਿੰਦੇ ਆ ਭਾਵੇਂ ਮੇਰੀ ਦਸ਼ਾ ਹੈ, ਇੱਥੇ ਮੈਂ ਬਿਨਾਂ ਕਿਸੇ ਕੱਪੜੇ ਤੋਂ ਪਿਆ, ਪਰ ਕਦੇ ਉਹ ਸਮਾਂ ਵੀ ਸੀ ਜਦੋਂ ਮਖਮਲੀ ਸੇਜਾਂ ਦੇ ਉੱਤੇ ਰੇਸ਼ਮ ਦੀਆਂ ਰਜ਼ਾਈਆਂ ਦੇ ਵਿੱਚ ਸੌਂਦਾ ਸਾਂ। ਪਰ ਅਕਾਲ ਪੁਰਖ ਜੀ ਉਹ ਭਾਵੇਂ ਹਜ਼ਾਰਾਂ ਮਹਿੰਗੀ ਕੀਮਤੀ ਵਸਤਰਾਂ ਦੇ ਵਿੱਚ ਆਰਾਮ ਕੀਤਾ ਹੈ, ਪਰ ਅੱਜ ਸਤਿਗੁਰੂ ਜੀ ਕਹਿ ਕੀ ਰਹੇ ਨੇ? ਕਹਿੰਦੇ ਤੁਧ ਬਿਨ ਰੋਗ ਰਜ਼ਾਈਆਂ ਦਾ ਉੱਡਣ। ਉਹ ਰਜ਼ਾਈਆਂ ਕਹਿੰਦੇ ਐਦਾਂ ਨੇ ਤੇਰੇ ਤੋਂ ਬਿਨਾਂ ਜਿਵੇਂ ਕੋਈ ਰੋਗੀ ਹੋਵੇ। ਨਾਗ ਨਿਵਾਸਾਂ ਦੇ ਰਹਿਣਾ, ਤੇ ਕਹਿੰਦੇ ਨਾਗ ਫਨੀਅਰ ਸੱਪਾਂ ਦੇ ਨਾਲ ਜਿਵੇਂ ਰਹਿਣਾ ਹੋਵੇ, ਕਹਿੰਦੇ ਐਦਾਂ ਜਾਪਦੇ ਨੇ ਅਕਾਲ ਪੁਰਖ ਜੀ ਤੇਰੇ ਤੋਂ ਬਿਨਾਂ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਇੱਕ ਕਹਿੰਦੇ ਉਹ ਸੁਰਾਹੀ ਹੁੰਦੀ ਪਹਿਲੇ ਸਮਿਆਂ ਦੇ ਵਿੱਚ, ਇੱਕ ਜੱਗ ਰੂਪੀ ਬਰਤਨ ਹੁੰਦਾ, ਉਹਨੂੰ ਲੰਮੀ ਇੱਕ ਨਾਲੀ ਲੱਗੀ ਹੁੰਦੀ ਜਿਹਨੂੰ ਸੁਰਾਹੀ ਕਿਹਾ ਜਾਂਦਾ ਸੀ, ਪਿਆਲਾ। ਉਹ ਕਹਿੰਦੇ ਉਹ ਜਿਹੜੀ ਸੁਰਾਹੀ ਹੈ ਨਾ, ਜਿਹਦੇ ਨਾਲ ਕੋਈ ਵੀ ਪਦਾਰਥ ਪੀਤਾ ਜਾਂਦਾ ਹੈ, ਜਲ ਵੀ ਛਕਦੇ ਹੁੰਦੇ ਪਹਿਲੇ ਸਮਿਆਂ ਦੇ ਵਿੱਚ, ਕਹਿੰਦੇ ਉਹ ਸੂਲਾਂ ਵਰਗੀ ਜਾਪਦੀ ਹੈ ਤੇਰੇ ਤੋਂ ਬਿਨਾਂ। ਬਿੰਗ ਕਸਾਈਆਂ ਦਾ ਸਹਿਣਾ। ਬਿੰਗ ਕੀ ਹੁੰਦਾ ਹੈ? ਜਦੋਂ ਕਿਸੇ ਸੂਰ ਨੂੰ ਮਾਰਿਆ ਜਾਂਦਾ ਹੈ ਨਾ, ਸੂਰ ਨੂੰ, ਹੁਣ ਆਪ ਨੂੰ ਪਤਾ ਹੈ ਵੀ ਸੂਰ ਦਾ ਜਿਹੜਾ ਮਾਸ ਹੈ ਬੜਾ ਉਹ ਚੀੜਾ ਹੁੰਦਾ ਹੈ, ਉਹਨੂੰ ਜੇ ਉਦਾਂ ਕੋਈ ਮਾਰਨਾ ਚਾਹਵੇ ਤੇ ਬੜਾ ਔਖਾ ਹੈ, ਮਰਦਾ ਨਹੀਂ, ਕਿਉਂਕਿ ਮਾਸ ਇੰਨਾ ਉਹਦਾ ਜ਼ਿਆਦੇ ਚੀੜਾ ਹੁੰਦਾ ਹੈ। ਉਹ ਕਹਿੰਦੇ ਮਾਰਿਆ ਕਿਵੇਂ ਜਾਂਦਾ ਹੈ ਸੂਰ ਨੂੰ? ਉਹਨੂੰ ਇੱਕ ਸੂਆ ਹੁੰਦਾ ਬੜਾ ਲੰਮਾ, ਉਹਨੂੰ ਪਹਿਲਾਂ ਪੂਰਾ ਗਰਮ ਕਰਦੇ ਹੈ, ਜਦੋਂ ਉਹ ਲਾਲ ਸੁਰਖ ਹੋ ਜਾਂਦਾ ਹੈ ਫਿਰ ਸੂਰ ਦੇ ਦਿਲ ਵਿੱਚ ਮਾਰਿਆ ਜਾਂਦਾ ਉਹ। ਉਹ ਗਰਮ ਕਰਕੇ ਸੂਰ ਦੇ ਦਿਲ ਵਿੱਚ ਜਦੋਂ ਮਾਰਿਆ ਜਾਂਦਾ ਹੈ ਫਿਰ ਜਿਹੜਾ ਸੂਰ ਮਰਦਾ ਹੈ। ਤੇ ਉਹ ਕਸਾਈ ਕਹਿੰਦੇ ਇਸ ਤਰੀਕੇ ਦੇ ਨਾਲ ਸੂਰ ਨੂੰ ਮਾਰਦੇ ਨੇ ਤੇ ਉਹ ਸੂਏ ਨੂੰ ਬਿੰਗ ਕਹਿੰਦੇ ਹੈ। ਉਹਦੀ ਉਦਾਹਰਨ ਸਤਿਗੁਰੂ ਜੀ ਦਿੰਦੇ ਨੇ, ਕਹਿੰਦੇ ਬਿੰਗ ਕਸਾਈਆਂ ਦਾ ਸਹਿਣਾ। ਸਤਿਗੁਰੂ ਜੀ ਤੇਰੇ ਤੋਂ ਬਿਨਾਂ, ਅਕਾਲ ਪੁਰਖ ਜੀ ਉਹ ਤੇਰੇ ਤੋਂ ਬਿਨਾਂ, ਕਹਿੰਦੇ ਜਿਵੇਂ ਉਹ ਬਿੰਗ ਸਹਿੰਦਾ ਨਾ ਉਹ ਮਰਨ ਵੇਲੇ, ਉਦਾਂ ਕਹਿੰਦੇ ਤੇਰੇ ਤੋਂ ਬਿਨਾਂ ਸਾਰਾ ਕੁਝ ਹੈ। ਯਾਰੜੇ ਦਾ ਸਾਨੂੰ ਸੱਥਰ ਚੰਗਾ। ਅੱਜ ਸੱਥਰ ਵਿਛਾ ਕੇ ਕੰਡਿਆਂ ਦਾ ਸਤਿਗੁਰੂ ਜੀ ਪਏ ਨੇ ਤੇ ਗੱਲ ਕੀ ਆਖਦੇ ਨੇ? ਕਹਿੰਦੇ ਯਾਰੜੇ ਦਾ ਸਾਨੂੰ ਸੱਥਰ ਚੰਗਾ, ਉਹਦਾ ਥੱਲੇ ਵਿਛਿਆ ਹੋਇਆ ਸੱਥਰ ਵੀ ਸਾਨੂੰ ਚੰਗਾ ਹੈ। ਭੱਠ ਖੇੜਿਆਂ ਦਾ ਰਹਿਣਾ, ਉਹ ਖੇੜੇ ਉਹ ਸਾਰਾ ਕੁਝ ਕਹਿੰਦੇ ਭੱਠੀ ਦੇ ਵਿੱਚ, ਭੱਠ ਦੇ ਵਿੱਚ ਭਾਵੇਂ ਪੈਣ, ਅਕਾਲ ਪੁਰਖ ਜੀ ਜੇ ਉਹ ਤੇਰੇ ਤੋਂ ਬਿਨਾਂ ਨੇ। ਦੇਖੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਵੀ ਉਹਦਾ ਸ਼ੁਕਰਾਨਾ ਕਰ ਰਹੇ ਆ, ਅੱਜ ਵੀ ਉਹਨੂੰ ਧੰਨਵਾਦ ਕਰ ਰਹੇ ਆ। ਜਰਾ ਖਿਆਲ ਕਰਿਓ, ਸਤਿਗੁਰੂ ਜੀ ਏਦਾਂ ਬੈਠੇ ਹੋਣਗੇ ਮਾਛੀਵਾੜੇ ਦੇ ਜੰਗਲ ਵਿੱਚ ਤੇ ਹੌਲੀ ਹੌਲੀ ਗੁਰੂ ਸਾਹਿਬ ਜੀਆਂ ਨੇ ਇਹ ਬਚਨ ਕੀਤੇ ਹੋਣਗੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਰਹਿਣਾ। ਐਦਾਂ ਸਤਿਗੁਰੂ ਜੀ ਨੇ ਇਹ ਬਚਨ ਉਚਾਰੇ ਹੋਣਗੇ। ਇਹ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਉਸੇ ਜਗ੍ਹਾ ਤੇ ਐਦਾਂ ਝਾੜੀਆਂ ਨੇ, ਕੰਡੇ ਸੂਲਾਂ ਲਿਖਦੇ ਐ, ਤੇ ਸਤਿਗੁਰੂ ਜੀ ਉੱਥੇ ਹੀ ਐਦਾਂ ਲੰਮੇ ਪੈ ਜਾਂਦੇ ਐ। ਉਹ ਟਿੰਡ ਜਿਹੜੀ ਦਿੱਤੀ ਸੀ ਜਿਉਣੇ ਨੇ, ਉਹਦਾ ਸਰਾਣਾ ਲਾ ਲਿਆ। ਸ਼੍ਰੀ ਸਾਹਿਬ ਨੂੰ ਐਦਾਂ ਹੱਥ ਦੇ ਵਿੱਚ ਫੜਿਆ ਹੋਇਆ ਸੀ, ਸੀਨੇ ਨਾਲ ਲਾ ਕੇ ਬਾਜਾਂ ਵਾਲਾ ਮਾਹੀ ਮਾਛੀਵਾੜੇ ਦੇ ਜੰਗਲਾਂ ਵਿੱਚ ਸੌਂ ਜਾਂਦਾ ਹੈ। ਤੇ ਪਿਆਰਿਓ, ਇੱਥੇ ਕਈ ਲਿਖਾਰੀ ਇਹ ਵੀ ਲਿਖਦੇ ਐ ਵੀ ਜਾਨਵਰ ਨੇ ਜਿਹੜੇ ਦਰਖਤ ਨੇ, ਕਹਿੰਦੇ ਉਹ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਏ ਐ ਨਾ, ਅੱਜ ਅਸੀਂ ਕਹਿੰਦੇ ਆ ਵੀ ਆ ਕੱਪੜਾ ਚਾਦਰ ਜਿਹਦੇ ਤੇ ਬਹਿੰਦੇ ਆ ਅਸੀਂ, ਬਿਸਤਰੇ ਤੇ ਬਹਿੰਦੇ ਆ, ਇਹ ਇਹ ਸਾਨੂੰ ਸਲਾਬਾ ਲੱਗਦਾ, ਗਿੱਲਾ ਲੱਗਦਾ, ਠੰਡਾ ਲੱਗਦਾ। ਪਰ ਪਿਆਰਿਓ, ਉਹ ਠੰਡੀ ਧਰਤੀ ਹੋਣੀ ਹੈ, ਕਿਉਂਕਿ ਤਰੇਲ ਠੰਡ ਉਸ ਸਮੇਂ ਬੜੀ। ਉਹ ਝਾੜੀਆਂ ਜਿਹਦੇ ਤੇ ਸਤਿਗੁਰੂ ਜੀ ਸੁੱਤੇ ਹੋਣਗੇ, ਉਹ ਕੋਈ ਸੁੱਕੀਆਂ ਥੋੜੀ ਸੀ, ਨਾ ਹੀ ਸਤਿਗੁਰਾਂ ਦੇ ਪਾਸ ਕੋਈ ਕੱਪੜਾ ਵੀ ਕੱਪੜਾ ਵਿਛਾ ਲਿਆ ਹੋਣਾ। ਉਹੋ ਹੀ ਪਾਟਿਆ ਹੋਇਆ ਜਾਮਾ, ਪਾਟੀ ਹੋਈ ਪਜਾਮੀ ਹੈ ਜਿਹੜੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਚਮਕੌਰ ਸਾਹਿਬ ਤੋਂ ਪਾਈ ਹੋਈ ਹੈ, ਅਨੰਦਪੁਰ ਸਾਹਿਬ ਤੋਂ ਪਾਈ ਹੋਈ ਹੈ। ਤੇ ਉਦਾਂ ਹੀ ਸਤਿਗੁਰੂ ਜੀ ਪਏ ਨੇ। ਤੇ ਅੱਜ ਕਹਿੰਦੇ ਮਾਛੀਵਾੜੇ ਦਾ ਜੰਗਲ, ਉਹ ਜਿਵੇਂ ਧਾਰਨਾ ਪੜ੍ਹਦੇ ਹੁੰਦੇ ਆ, ਆਓ ਆਪਾਂ ਵੀ ਪੜ੍ਹ ਲੈਂਦੇ ਆ। ਕਿਵੇਂ ਉਹ ਕਹਿੰਦੇ ਨੇ, ਜੰਗਲ ਦਿਓ ਜਾਨਵਰੋ, ਬੋਲਿਓ ਸਾਰੇ, ਸੁੱਤਾ ਜਾਗ ਪਵੇ ਨਾ ਮਾਹੀ। ਜੰਗਲ ਦਿਓ ਜਾਨਵਰੋ, ਸੁੱਤਾ ਜਾਗ ਪਵੇ ਨਾ ਮਾਹੀ। ਜੰਗਲ ਦਿਓ ਸੁੱਤਾ ਜਾਗ ਪਵੇ ਨਾ। ਜੰਗਲ ਦਿਓ ਜਾਨਵਰੋ, ਸੁੱਤਾ ਜਾਗ ਪਵੇ ਨਾ ਮਾਹੀ। ਜੰਗਲ ਦਿਓ ਜਾਨਵਰੋ, ਸੁੱਤਾ ਜਾਗ ਪਵੇ ਨਾ ਮਾਹੀ। ਜੰਗਲ ਦਿਓ ਜਿਵੇਂ ਕਹਿੰਦੇ ਕੋਈ ਨਾ ਬੜਾ ਵੱਡਾ ਕਰਜ਼ਾ ਲਾਹ ਕੇ ਆਇਆ ਹੋਵੇ, ਕਰਜ਼ਦਾਰ ਹੁੰਦਾ ਜਿਹੜਾ ਬੰਦਾ, ਕਹਿੰਦੇ ਜਿਵੇਂ ਜਦੋਂ ਕਰਜ਼ਾ ਉਤਾਰ ਦਿੰਦਾ ਹੈ ਐਨ ਚੈਨ ਦੀ ਨੀਂਦ ਸੌਂਦਾ ਹੈ ਬੰਦਾ, ਗੂੜ੍ਹੀ ਨੀਂਦਰ ਜਿਹਨੂੰ ਕਹਿੰਦੇ ਨੇ, ਵੀ ਕੋਈ ਟੈਨਸ਼ਨ ਨਹੀਂ, ਟੈਨਸ਼ਨ ਫਰੀ ਹੋ ਕੇ ਸੁੱਤਾ ਹੈ। ਕਰਜ਼ਦਾਰ ਕਰਜ਼ਾ ਲਾਹ ਕੇ ਅੱਜ ਬਾਜਾਂ ਵਾਲਾ ਪ੍ਰੀਤਮ ਮਾਛੀਵਾੜੇ ਦੇ ਜੰਗਲਾਂ ਵਿੱਚ ਸਾਰਾ ਪਰਿਵਾਰ ਵਾਰ ਕੇ ਵਿਛੜ ਕੇ ਉਹ ਕਹਿੰਦੇ ਜਿਵੇਂ ਕਰਜ਼ਾ ਲਾਹ ਕੇ ਸੁੱਤਾ ਹੁੰਦਾ ਐਵੇਂ ਪਿਆ। ਇਧਰੋਂ ਹੁਣ ਜਿਹੜੇ ਸਿੰਘ ਵਿਛੜੇ ਸੀ ਸਤਿਗੁਰਾਂ ਦੇ ਨਾਲੋਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਲੱਭਦੇ ਫਿਰਦੇ ਆ ਸਤਿਗੁਰਾਂ ਨੂੰ। ਜਦੋਂ ਨਿਕਲੇ ਸੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਸਤਿਗੁਰਾਂ ਨੇ ਦੱਸਿਆ ਸੀ ਵੀ ਉਹ ਜਿਹੜਾ ਤਾਰਾ ਹੈ, ਸਥਿਰ ਤਾਰੇ ਦੀ ਦਿਸ਼ਾ ਸਤਿਗੁਰਾਂ ਨੇ ਦੱਸੀ ਸੀ ਵੀ ਜੇ ਕਿਤੇ ਵਿਛੜ ਵੀ ਗਏ ਤਾਂ ਇਸ ਤਾਰੇ ਦੀ ਦਿਸ਼ਾ ਵੱਲ ਨੂੰ ਤੁਸਾਂ ਤੁਰੇ ਆਉਣਾ, ਤੁਹਾਨੂੰ ਅਸੀਂ ਇੱਧਰ ਹੀ ਮਿਲਾਂਗੇ ਤੇ ਅਸੀਂ ਵੀ ਇਸੇ ਰਾਹੇ ਜਾਵਾਂਗੇ। ਇਹ ਸਿੰਘ ਇਸੇ ਤਾਰੇ ਵੱਲ ਦੇਖਦਿਆਂ ਦੇਖਦਿਆਂ ਉਸੇ ਰਸਤੇ ਤੇ ਉਸੇ ਦਿਸ਼ਾ ਵੱਲ ਤੁਰੇ ਆਉਂਦੇ ਸੀ। ਲੱਭਦਿਆਂ ਲੱਭਦਿਆਂ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿੱਥੇ ਸੁੱਤੇ ਪਏ ਐ, ਭਾਈ ਦਇਆ ਸਿੰਘ ਦੀ ਨਿਗਾਹ ਪੈਂਦੀ ਹੈ ਸਤਿਗੁਰਾਂ ਦੇ ਉੱਤੇ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਤਿਗੁਰਾਂ ਦੇ ਪਾਸ ਗਏ ਨਾ। ਜਦੋਂ ਸੁੱਤਿਆਂ ਵੇਖਿਆ ਭਾਈ ਦਇਆ ਸਿੰਘ ਨੇ ਨਾ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਆਪਣੇ ਪਹਿਲਾਂ ਵੀ ਸਰਵਣ ਕੀਤਾ, ਭਾਈ ਦਇਆ ਸਿੰਘ ਸਤਿਗੁਰਾਂ ਦੇ ਨਾਲ ਰਹਿੰਦਾ ਹੁੰਦਾ ਸੀ, ਹਰ ਵੇਲੇ ਗੁਰੂ ਸਾਹਿਬ ਜੀਆਂ ਦੇ ਇਹਨੇ ਨਾਲ ਰਹਿਣਾ। ਇੱਥੇ ਕਹਿੰਦੇ ਭਾਈ ਦਇਆ ਸਿੰਘ ਵੇਖਦਾ ਹੁੰਦਾ ਸੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਿੰਗੇ ਮਹਿੰਗੇ ਦੁਸ਼ਾਲੇ, ਮਖਮਲੀ ਦੁਸ਼ਾਲਿਆਂ ਦੇ ਵਿੱਚ ਸੌਂਦੇ ਸੀ। ਬੜੇ ਸੋਹਣੇ ਸੇਜਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਰਾਜਾ ਜੋਗੀ ਵਾਲਾ ਜੀਵਨ ਜੀਆ ਹੈ। ਤੇ ਭਾਈ ਦਇਆ ਸਿੰਘ ਕਹਿੰਦੇ ਅੱਜ ਵੇਖਿਆ ਨਾ ਜਦੋਂ ਉਸੇ ਮਖਮਲੀ ਸੇਜਾਂ ਦੇ ਮਾਲਕ ਨੂੰ ਕਿ ਮੇਰਾ ਬਾਜਾਂ ਵਾਲਾ ਮਾਹੀ ਅੱਜ ਭੁੰਜੇ ਕੰਡਿਆਂ ਦੀ ਸੇਜ ਦੇ ਉੱਤੇ ਸੁੱਤਾ ਹੈ। ਕਹਿੰਦੇ ਭਾਈ ਦਇਆ ਸਿੰਘ ਦੇ ਅੱਖਾਂ ਚੋਂ ਨੀਰ ਆ ਗਿਆ, ਬੈਰਾਗ ਕਰਨ ਲੱਗ ਪਿਆ ਭਾਈ ਦਇਆ ਸਿੰਘ। ਸਤਿਗੁਰੂ ਜੀ ਮਨ ਦੇ ਵਿੱਚ ਕਹਿੰਦਾ, ਬੋਲਿਆ ਨਹੀਂ, ਆਹ ਹਾਲ ਸੱਚੀ ਪਿਆਰਿਓ, ਸਾਨੂੰ ਬਲਿਹਾਰੇ ਜਾਣਾ ਚਾਹੀਦਾ ਕਲਗੀਧਰ ਤੋਂ। ਕਿਵੇਂ ਫਿਰ ਉਹ ਅੱਗੇ ਸੇਵਾ ਕਰਦੇ ਐ ਭਾਈ ਗੁਲਾਬਾ ਤੇ ਪੰਜਾਬਾ ਉਹਦੇ ਖੂਹ ਤੇ ਲੈ ਕੇ ਜਾਂਦੇ ਐ। ਉਹ ਸਾਰਾ ਇਤਿਹਾਸ ਆਪਾਂ ਆਉਣ ਵਾਲੇ ਦਿਨਾਂ 'ਚ ਸਰਵਣ ਕਰਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪਹੁੰਚ ਕਰਕੇ ਭਾਈ ਲਾਹੇ ਲੈਣ ਦਾ ਯਤਨ ਕਰਿਆ ਕਰੋ। ਰਹਿੰਦੀਆਂ ਕਥਾਵਾਂ ਨੇ ਜੋ ਸਤਿਗੁਰਾਂ ਦੀਆਂ, ਉਹ ਆਪਾਂ ਰਲ ਮਿਲ ਕੇ ਸਾਂਝੀਆਂ ਕਰਨੀਆਂ ਨੇ। ਆਓ ਹੁਣ ਸਮਾਪਤੀ ਦਾ ਸਮਾਂ ਹੈ। ਅੱਜ ਦੀ ਹਾਜ਼ਰੀ ਪਰਦਿਆਂ ਦਾ ਆਸਰੇ ਪਾਸੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣਯੋਗ ਹੋ ਬਖਸ਼ ਲੈਣਾ ਜੀ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਪਾਵਨ ਹੁਕਮ, ਫਿਰ ਸਤਿਨਾਮ ਵਾਹਿਗੁਰੂ ਕਰਦਿਆਂ ਘਰੋਂ ਘਰੀ ਚਾਲੇ ਪਾਉਣੇ ਜੀ। ਉਸ ਤੋਂ ਬਾਅਦ ਸਮਾਪਤੀ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਇਆ ਖਿਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।